ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜ਼ਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਵਾਰਦਾਤਾਂ ਚੋਰੀਆਂ ਹੋ ਰਹੀਆਂ ਨੇ ਉਹਨਾਂ ਤੇ ਨਕੇਲ ਕੱਸਦਿਆਂ ਹੋਇਆਂ ਥਾਣਾ ਸੀਟੀ ਡਿਵੀਜ਼ਨ ਦੀ ਪੁਲਿਸ ਨੇ ਏਸੀਬੀ ਪ੍ਰਵੇਸ਼ ਚੌਪੜਾ ਹੋਂਾਂ ਦੀ ਨਿਗਰਾਨੀ ਦੇ ਵਿੱਚ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ ਜਿਸ ਦਾ ਨਾਮ ਗੁਰਤੇਜ ਸਿੰਘ ਉਰਫ ਭੇਜਾ ਪੁੱਤਰ ਫਤੇ ਸਿੰਘ ਵਾਸੀ ਤਲਵੰਡੀ ਸੁਭਾ ਸਿੰਘ ਪੱਟੀ ਦਾ ਰਹਿਣ ਵਾਲਾ ਹੈ ਇਸ ਨੂੰ ਗ੍ਰਿਫਤਾਰ ਕਰਕੇ ਇਸ ਤੇ ਮਕਦਮਾ ਨੰਬਰ 32 ਮਿਤੀ 1 4 2025 ਜਿਹੜਾ ਉੱਤੇ ਦਰਜ ਕੀਤਾ ਗਿਆ ਹੈ ਇਸ ਤੇ ਮੋਡਲੀ ਪੁਛਕੇ ਸਟੇਜ ਕੋ ਸਭ ਤੋਂ ਪਹਿਲਾਂ ਦੋ ਐਕਟਵਾ ਜਿਹੜੀਆਂ ਚੋਰੀ ਕੀਤੀਆਂ ਸੀਆਂ ਨੇ ਉਹ ਬਰਾਮਦ ਕੀਤੀਆਂ ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਰਿਮਾਂਡ ਇਸ ਦੇ ਡਿਸਕਲੋਜ਼ਰ ਦੇ ਉੱਤੇ ਹੋਰ ਚਾਰ ਵਹੀਕਲ ਜਿਹੜੇ ਆ ਬਰਾਮਦ ਕੀਤੇ ਗਏ ਨੇ ਹੁਣ ਤੱਕ ਇਸ ਮਕਦਮੇ ਵਿੱਚ ਕੁੱਲ 6 ਜਿਹੜੇ ਆ ਚੋਰੀ ਸ਼ੁੱਧਾ ਵਹੀਕਲ ਜਿਹੜੇ ਇਨੇ ਗੁਰਦੁਆਰਾ ਸਾਹਿਬ ਸ਼ਹੀਦਾ ਤੇ ਉਸ ਦੇ ਨੇੜੇ ਤੇੜੇ ਇਲਾਕੇ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਤੇ ਚੋਰੀ ਕਰਕੇ ਅੱਗੇ ਵੇਚੇ ਸਨ ਉਹ ਬਰਾਮਦ ਕੀਤੇ ਨੇ ਇਸ ਦੇ ਉੱਤੇ ਸਾਡੀ ਪੁਛਗਛ ਹੋਰ ਜਾਰੀ ਹੈ ਤੇ ਜਿਹੜੇ ਹੋਰ ਵੀ ਵੀਕਲ ਇਸ ਦੇ ਵਿੱਚ ਬਰਾਮਦ ਹੋਣ ਦੀ ਆਸ ਹੈ। ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜ਼ਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਵਾਰਦਾਤਾਂ ਚੋਰੀ ਦੀਆਂ ਹੋ ਰਹੀਆਂ ਨੇ ਉਹਨਾਂ ਤੇ ਨਕੇਲ ਕੱਸਦਿਆਂ ਹੋਇਆਂ ਥਾਣਾ ਸੀਟ ਡਿਵੀਜ਼ਨ ਦੀ ਪੁਲਿਸ ਨੇ ਏਸੀਬੀ ਪ੍ਰਵੇਸ਼ ਚੌਪੜਾ ਹੋਂਾਂ ਦੀ ਨਿਗਰਾਨੀ ਦੇ ਵਿੱਚ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ ਜਿਸ ਦਾ ਨਾਮ ਗੁਰਤੇਜ ਸਿੰਘ ਉਰਫ ਭੇਜਾ ਪੁੱਤਰ ਫਤੇ ਸਿੰਘ ਵਾਸੀ ਤਲਵੰਡੀ ਸੁਭਾ ਸਿੰਘ ਪੱਟੀ ਦਾ ਰਹਿਣ ਵਾਲਾ ਹੈ। ਇਸਨੂੰ ਗ੍ਰਿਫਤਾਰ ਕਰਕੇ ਇਸ ਤੇ ਮੁਕੱਦਮਾ ਨੰਬਰ 32 ਮਿਤੀ 1/4/2022 ਜਿਹੜਾ ਤੇ ਦਰਜ ਕੀਤਾ ਗਿਆ ਹੈ ਇਸ ਤੇ ਮੋਢਲੀ ਪੁੱਛ ਕੇ ਸਟੇਟ ਕੋ ਸਭ ਤੋਂ ਪਹਿਲਾਂ ਦੋ ਐਕਟਵਾ ਜਿਹੜੀਆਂ ਚੋਰੀ ਕੀਤੀਆਂ ਸੀਆਂ ਨੇ ਉਹ ਬਰਾਮਦ ਕੀਤੀਆਂ ਇਸਨੂੰ ਪੇਸ਼ ਅਦਾਲਤ ਕਰਕੇ ਇਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਰਿਮਾਂਡ ਇਸ ਦੇ ਡਿਸਕਲੋਜ਼ਰ ਦੇ ਉੱਤੇ ਹੋਰ 4 ਵੀਕਲ ਜਿਹੜੇ ਆ ਬਰਾਮਦ ਕੀਤੇ ਗਏ ਨੇ ਹੁਣ ਤੱਕ ਇਸ ਮਕਦਮੇ ਵਿੱਚ ਕੁੱਲ 6 ਜਿਹੜੇ ਆ ਚੋਰੀ ਸ਼ੁਦਾ ਵੀਕਲ ਜਿਹੜੇ ਇਨੇ ਗੁਰਦੁਆਰਾ ਸਾਹਿਬ ਚੀਦਾ ਤੇ ਉਸ ਦੇ ਨੇੜੇ ਤੇੜੇ ਇਲਾਕੇ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਤੇ ਚੋਰੀ ਕਰਕੇ